ਨਿਅਤ ਮਾਇਨੇ ਰੱਖਦੀ ਐ, ਕਿਉਂਕਿ ਜਿਹੜੀ ਕੁਦਰਤ ਐ ਨਾ ਤੇ ਕਾਦਰ ਐ, ਉਹ ਤੁਹਾਡੀ ਨੀਅਤ ਨੂੰ ਬਹੁਤ ਧਿਆਨ ਵਿੱਚ ਰੱਖਦਾ ਐ। ਗੁਜ਼ਸ਼ਤਾ ਪੋਸਟਾਂ ਦਾ ਕਰਤਾ ਕਹਿੰਦਾ ਐ ਕਿ ਤੁਹਾਡੇ ਇੱਕ ਫਸਾਦੀ ਸੱਚ ਨਾਲੋਂ ਨਾ ਕਈ ਗੁਣਾ ਚੰਗਾ ਐ ਇੱਕ ਨੇਕ ਝੂਠ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸੇਵਾ ਸਿੰਘ ਸੋਨੀ ਲੈ ਕੇ ਆਇਆ ਤੁਹਾਡੇ ਲਈ ਛੋਟੀ ਜਿਹੀ ਕਹਾਣੀ, ਸੁਨੇਹਾ ਬਹੁਤ ਵੱਡਾ। ਪੇਜ ਨੂੰ ਫੋਲੋ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਦਬਾ ਕੇ ਆਲ ਤੇ ਸਿਲੈਕਟ ਕਰ ਲਓ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਅਤੇ ਤੇਜ਼ੀ ਨਾਲ ਮਿਲ ਸਕੇ। ਇੱਕ ਵਾਰੀ ਨਾ ਇੱਕ ਰਾਜੇ ਨੇ ਇੱਕ ਬੰਦੇ ਨੂੰ ਸਜ਼ਾਏ ਮੌਤ ਸੁਣਾ ਦਿੱਤੀ। ਹਾਲਾਂਕਿ ਉਸ ਦੀ ਇੰਨੀ ਵੱਡੀ ਗਲਤੀ ਨਹੀਂ ਸੀ ਕਿ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਜਾਵੇ, ਪਰ ਰਾਜੇ ਨੇ ਫਿਰ ਵੀ ਉਸ ਨੂੰ ਸਜ਼ਾਏ ਮੌਤ ਦੇ ਦਿੱਤੀ। ਜਦੋਂ ਉਸ ਬੰਦੇ ਨੂੰ ਪਤਾ ਲੱਗਿਆ ਨਾ ਕਿ ਮੈਨੂੰ ਸਜ਼ਾਏ ਮੌਤ ਹੋ ਗਈ ਹੈ, ਤਾਂ ਉਸ ਦੇ ਮਨ ਦੇ ਵਿੱਚ ਰਾਜੇ ਲਈ ਜੋ ਵੀ ਅਨਾਪ ਸ਼ਨਾਪ ਸੀ, ਸਾਰਾ ਕੁਝ ਹੀ ਰਾਜੇ ਨੂੰ ਬੋਲ ਦਿੱਤਾ। ਬੜਾ ਮੰਦਾ ਬੋਲਿਆ, ਬੜੇ ਅਪਸ਼ਬਦ ਬੋਲਿਆ। ਤੇ ਜਦੋਂ ਬੋਲਿਆ, ਰਾਜੇ ਨੂੰ ਤਾਂ ਭਾਸ਼ਾ ਆਂਦੀ ਨਹੀਂ ਸੀ, ਤਾਂ ਰਾਜਾ ਵਜ਼ੀਰ ਨੂੰ ਕਹਿਣ ਲੱਗਾ ਵੀ ਇਹ ਬੋਲ ਕੀ ਰਿਹਾ ਸੀ? ਤਾਂ ਵਜ਼ੀਰ ਕਹਿਣ ਲੱਗਾ, ਮਹਾਰਾਜ, ਇਸ ਵਿਚਾਰੇ ਨੇ ਕੀ ਬੋਲਣਾ ਹੈ? ਇਸ ਨੇ ਤਾਂ ਇਹ ਕਿਹਾ ਹੈ ਕਿ ਜਿਹੜਾ ਪਰਮਾਤਮਾ ਹੈ ਨਾ, ਜਿਹੜਾ ਕਾਦਰ ਹੈ, ਉਹ ਬੜਾ ਬਖਸ਼ੰਦ ਹੈ। ਉਸ ਦੀ ਰਜ਼ਾ ਦੇ ਵਿੱਚ ਜਿਹੜੇ ਬੰਦੇ ਚੱਲਦੇ ਨੇ, ਉਹ ਕਦੇ ਵੀ ਕਿਸੇ ਨਾਲ ਬੁਰਾ ਨਹੀਂ ਕਰਦੇ। ਇਸ ਬੰਦੇ ਨੇ ਤੁਹਾਨੂੰ ਉਸ ਪਰਮਾਤਮਾ ਦਾ ਦਰਜਾ ਦਿੱਤਾ ਹੈ, ਜਿਹੜਾ ਕਿ ਬੜਾ ਬਖਸ਼ੰਦ ਹੈ। ਇਹਨੂੰ ਉਮੀਦ ਹੈ ਕਿ ਮੈਨੂੰ ਮੌਤ ਦੀ ਸਜ਼ਾ ਨਹੀਂ ਹੋ ਸਕਦੀ। ਤਾਂ ਰਾਜੇ ਨੇ ਕਿਹਾ, ਜੇ ਇਹ ਗੱਲ ਹੈ ਤਾਂ ਫਿਰ ਮੈਂ ਇਸ ਦੀ ਮੌਤ ਦੀ ਸਜ਼ਾ ਮਾਫ਼ ਕਰ ਦਿੱਤੀ ਹੈ। ਮੈਨੂੰ ਇਸ ਤੇ ਰਹਿਮ ਆ ਗਿਆ ਹੈ ਤੇ ਮੈਂ ਇਸ ਦੀ ਮੌਤ ਦੀ ਸਜ਼ਾ ਮਾਫ਼ ਕਰ ਦਿੰਦਾ। ਜਦੋਂ ਰਾਜਾ ਕਹਿ ਹੀ ਰਿਹਾ ਸੀ ਤਾਂ ਇੱਕ ਵਜ਼ੀਰ ਦਰਬਾਰ ਦੇ ਵਿੱਚੋਂ ਹੋਰ ਖੜ੍ਹਾ ਹੋ ਗਿਆ, ਜਿਹਨੂੰ ਕਿ ਇਸ ਬੰਦੇ ਦੀ ਭਾਸ਼ਾ ਆਉਂਦੀ ਸੀ। ਉਹ ਸਾਰੀ ਭਾਸ਼ਾ ਇਸ ਬੰਦੇ ਦੀ ਸਮਝਦਾ ਸੀ ਜੋ ਇਹ ਰਾਜੇ ਨੂੰ ਬੋਲ ਰਿਹਾ ਸੀ। ਹੁਣ ਵਜ਼ੀਰ ਨੇ ਕਿਹਾ ਕਿ ਮਹਾਰਾਜ, ਹੁਣ ਤੁਸੀਂ ਮੌਤ ਦੀ ਸਜ਼ਾ ਇੱਕ ਬੰਦੇ ਨੂੰ ਨਹੀਂ, ਦੋ ਬੰਦਿਆਂ ਨੂੰ ਦਿਓ। ਤਾਂ ਰਾਜੇ ਨੇ ਕਿਹਾ, ਕਿਉਂ ਬਈ, ਦੋ ਬੰਦਿਆਂ ਨੂੰ ਮੌਤ ਦੀ ਸਜ਼ਾ ਕਿਉਂ? ਤਾਂ ਉਸ ਵਜ਼ੀਰ ਨੇ ਕਿਹਾ ਕਿ ਜੋ ਇਸ ਵਜ਼ੀਰ ਨੇ ਤੁਹਾਨੂੰ ਦੱਸਿਆ ਹੈ ਕਿ ਮਹਾਰਾਜ ਤੁਸੀਂ ਬਹੁਤ ਬਖਸ਼ੰਦ ਹੋ, ਇਹ ਐਦਾਂ ਦਾ ਇਸ ਬੰਦੇ ਨੇ ਕੁਝ ਵੀ ਨਹੀਂ ਕਿਹਾ। ਹਾਲਾਂਕਿ ਇਸ ਬੰਦੇ ਨੇ ਤੁਹਾਨੂੰ ਬਹੁਤ ਮਾੜੇ ਸ਼ਬਦ ਬੋਲੇ ਨੇ, ਬਹੁਤ ਅਪਸ਼ਬਦ ਬੋਲੇ ਨੇ, ਤੁਹਾਨੂੰ ਬੜਾ ਮਾੜਾ ਕਿਹਾ ਹੈ ਅਤੇ ਤੁਹਾਨੂੰ ਕਿਸੇ ਪਰਮਾਤਮਾ ਦਾ ਦਰਜਾ ਨਹੀਂ ਦਿੱਤਾ। ਤਾਂ ਰਾਜੇ ਨੇ ਇਹ ਗੱਲ ਸੁਣੀ ਤਾਂ ਉਸ ਨੇ ਵਜ਼ੀਰ ਵੱਲ ਦੇਖਿਆ ਅਤੇ ਵਜ਼ੀਰ ਨੂੰ ਕਿਹਾ ਕਿ ਬੇਸ਼ੱਕ ਇਸ ਨੇ ਮੈਨੂੰ ਝੂਠ ਬੋਲਿਆ ਹੈ, ਪਰ ਇਹਦੇ ਝੂਠ ਦੇ ਵਿੱਚ ਇਹਦੀ ਨੀਅਤ ਸਾਫ਼ ਸੀ। ਇਸ ਨੇ ਇਸ ਕਰਕੇ ਝੂਠ ਬੋਲਿਆ ਕਿ ਇਸ ਦਾ ਭਲਾ ਹੋ ਸਕੇ। ਇਹਦੇ ਵਿੱਚ ਇਸ ਦੀ ਨੀਅਤ ਨਹੀਂ ਸੀ ਵੀ ਕਿਸੇ ਦੀ ਮੌਤ ਹੋ ਜਾਵੇ, ਕਿਉਂਕਿ ਤੇਰੇ ਸੱਚ ਵਿੱਚ ਨੀਅਤ ਇਹ ਹੈ ਕਿ ਇੱਕ ਬੰਦੇ ਨੂੰ ਸਜ਼ਾ ਨਹੀਂ, ਦੋ ਦੋ ਬੰਦਿਆਂ ਨੂੰ ਸਜ਼ਾ ਹੋਣਗੀ, ਕਿਉਂਕਿ ਤੇਰੀ ਸੱਚਾਈ ਦੇ ਵਿੱਚ ਤੇਰੀ ਨੀਅਤ ਸਾਫ਼ ਨਹੀਂ ਹੈ। ਇਹਦੇ ਝੂਠ ਦੇ ਵਿੱਚ ਇਹਦੀ ਨੀਅਤ ਸਾਫ਼ ਹੈ।
ਤੇ ਜਿਹੜੀ ਕੁਦਰਤ ਹੈ ਨਾ ਦੋਸਤੋ, ਇਹ ਹਮੇਸ਼ਾ ਨੀਅਤ ਨੂੰ ਮਾਇਨੇ ਰੱਖਦੀ ਹੈ, ਕਿਉਂਕਿ ਤੁਹਾਡੀ ਚੰਗੀ ਨੀਅਤ ਦੇ ਨਾਲ ਬੋਲਿਆ ਹੋਇਆ ਝੂਠ ਵੀ ਉਸ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ। ਜਿਵੇਂ ਕਿ ਇੱਕ ਮੂਰਤੀਕਾਰ ਹੁੰਦਾ ਹੈ, ਉਹਦੇ ਹੱਥ ਦੇ ਵਿੱਚ ਹਥੌੜਾ ਹੁੰਦਾ ਹੈ ਤੇ ਛੈਣੀ ਵੀ ਹੁੰਦੀ ਹੈ। ਦੇਖਣ ਨੂੰ ਉਹ ਬਹੁਤ ਨਿਰਦਈ ਲੱਗਦਾ ਹੈ, ਪਰ ਉਸ ਨੇ ਛੈਣੀ ਹਥੌੜਾ ਪੱਥਰ ਨੂੰ ਵਿਗਾੜਨ ਵਾਸਤੇ ਨਹੀਂ ਚੱਕਿਆ। ਉਸ ਨੇ ਉਹ ਛੈਣੀ ਹਥੌੜਾ ਪੱਥਰ ਦਾ ਆਕਾਰ ਚੇਂਜ ਕਰਨ ਵਾਸਤੇ ਚੱਕਿਆ ਹੈ, ਕਿਉਂਕਿ ਉਹ ਉਸ ਪੱਥਰ ਨੂੰ ਘੜ ਕੇ ਇੱਕ ਸੋਹਣੀ ਮੂਰਤ ਬਣਾਉਣਾ ਚਾਹੁੰਦਾ ਹੈ। ਇਸ ਕਰਕੇ ਆਪਾਂ ਨੂੰ ਉਹ ਨਿਰਦਈ ਜ਼ਰੂਰ ਲੱਗਦਾ ਹੈ, ਪਰ ਉਸ ਦੀ ਨੀਅਤ ਜਿਹੜੀ ਹੈ ਉਹ ਸਾਫ਼ ਹੁੰਦੀ ਹੈ। ਜਿਵੇਂ ਕਿ ਇੱਕ ਟੀਚਰ ਹੁੰਦਾ ਹੈ, ਟੀਚਰ ਕਾਲਜ ਦੇ ਵਿੱਚ ਪੜ੍ਹਾਉਂਦਾ ਹੈ, ਸਕੂਲ ਦੇ ਵਿੱਚ ਪੜ੍ਹਾਉਂਦਾ ਹੈ, ਉਹ ਬੱਚਿਆਂ ਨੂੰ ਝਿੜਕਦਾ ਵੀ ਹੈ, ਕਦੇ ਕਦੇ ਥੱਪੜ ਵੀ ਜੜ ਦਿੰਦਾ ਹੈ। ਇਸ ਦੇ ਵਿੱਚ ਉਸ ਦੀ ਨੀਅਤ ਸਾਫ਼ ਹੁੰਦੀ ਹੈ। ਉਸ ਦੀ ਨੀਅਤ ਹੁੰਦੀ ਹੈ ਕਿ ਬੱਚਾ ਪੜ੍ਹ ਲਿਖ ਕੇ ਕੋਈ ਬੜਾ ਇਨਸਾਨ ਬਣ ਜਾਏ, ਬੜਾ ਵਿਦਵਾਨ ਬਣੇ, ਕੋਈ ਡਾਕਟਰ ਬਣੇਗਾ, ਕੋਈ ਟੀਚਰ ਬਣੇਗਾ, ਕੋਈ ਸਾਇੰਟਿਸਟ ਬਣੇਗਾ, ਕੋਈ ਬਾਹਰਲੇ ਮੁਲਕ ਜਾਏਗਾ, ਜੱਜ ਲੱਗੇਗਾ। ਇਸ ਦੇ ਵਿੱਚ ਟੀਚਰ ਦੀ ਨੀਅਤ ਸਾਫ਼ ਹੁੰਦੀ ਹੈ। ਘਰਾਂ ਦੇ ਵਿੱਚ ਵੀ ਜਦੋਂ ਮਾਂ-ਪਿਓ ਆਪਣੇ ਬੱਚਿਆਂ ਨੂੰ ਝਿੜਕਦੇ ਨੇ ਤਾਂ ਕਦੇ-ਕਦੇ ਉਹਨਾਂ ਨੂੰ ਮਾਰਦੇ ਵੀ ਨੇ, ਤੇ ਇਹਦੇ ਵਿੱਚ ਮਾਂ-ਪਿਓ ਦੀ ਨੀਅਤ ਬੱਚੇ ਨੂੰ ਵਿਗਾੜਨ ਵਾਲੀ ਨਹੀਂ ਹੁੰਦੀ, ਬੱਚੇ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਅਤੇ ਚੰਗੇ ਕੰਮਾਂ ਨੂੰ ਪ੍ਰੇਰਿਤ ਕਰਨ ਵਾਸਤੇ ਹੁੰਦੀ ਹੈ। ਕਿਉਂਕਿ ਜਿਹੜਾ ਪਰਮਾਤਮਾ ਹੈ ਨਾ, ਉਹ ਨੀਅਤ ਨੂੰ ਹਮੇਸ਼ਾ ਧਿਆਨ ਰੱਖਦਾ ਹੈ, ਕਿਉਂਕਿ ਤੁਹਾਡੀ ਜਿਹੜੀ ਨੀਅਤ ਹੈ ਨਾ, ਉਹ ਸਾਫ਼ ਹੋਣੀ ਚਾਹੀਦੀ ਹੈ। ਇਸੇ ਕਰਕੇ ਹੈ ਨਾ ਦੋਸਤੋ, ਹਮੇਸ਼ਾ ਨੀਅਤ ਸਾਫ਼ ਰੱਖੋ। ਨੀਅਤ ਸਾਫ਼ ਨਾਲ ਜੇ ਕਦੇ ਝੂਠ ਵੀ ਬੋਲਣਾ ਪਵੇ ਤਾਂ ਉਹ ਉਸ ਪਰਮਾਤਮਾ ਦੀ ਦਰਗਾਹ ਵਿੱਚ ਜ਼ਰੂਰ ਪ੍ਰਵਾਨ ਹੁੰਦਾ ਹੈ। ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਕਹਾਣੀ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।